ਅੱਜ ਤਾਂ ਸਰ ਕੀ
ਸਰ, ਇੱਕ ਬਜ਼ੁਰਗ ਕਤਲ ਦੇ ਵਿੱਚ ਅ, ਸਫਲਤਾ ਮਿਲੀ, ਕੀ ਹੈ ਸਰ ਪੂਰਾ ਮਾਮਲਾ?
ਜੀ, ਛੱਬੀ ਤੇ ਸਤਾਈ ਜੂਨ ਦੀ ਦਰਮਿਆਨੀ ਰਾਤ ਨੂੰ ਇੱਕ ਫੈਕਟਰੀ ਧੂਰੀ ਦੇ ਵਿੱਚ ਜੋ ਸਥਿਤ ਹੈ, ਉੱਥੇ ਦੋ ਅਕਿਊਜ਼ਡ ਨੇ ਐਂਟਰ ਕੀਤਾ। ਉੱਥੇ ਜੋ ਚੌਂਕੀਦਾਰ ਸੀ, ਉੱਥੇ ਉਹ ਗੁੱਥਮ ਗੁੱਥਮ ਹੋਏ ਤੇ ਉਹਨਾਂ ਨੇ ਚੌਂਕੀਦਾਰ ਜਿਹੜੇ ਸੀਗੇ ਉਹਨਾਂ ਤੇ ਅਟੈਕ ਕੀਤਾ। ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪਤਾ ਚੱਲਿਆ ਕਿ ਚੌਂਕੀਦਾਰ ਸਾਹਿਬ ਬੜੇ ਜ਼ਖਮੀ ਸੀ, ਜਿਨ੍ਹਾਂ ਦਾ ਨਾਮ ਸੀ ਗੁਰਜੰਟ ਸਿੰਘ, ਤੇ ਉਹਨਾਂ ਦੇ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਮੌਤ ਹੋ ਗਈ। ਤੁਰੰਤ SANGRUR ਪੁਲਿਸ ਨੇ ਅ, ਸਦਰ ਧੂਰੀ ਪੁਲਿਸ ਸਟੇਸ਼ਨ ਵਿੱਚ ਐਫ ਆਈ ਆਰ ਦਰਜ ਕਰ ਲਈ ਅਠਾਨਵੇਂ ਨੰਬਰ, ਜੇਰ ਧਾਰਾ ਸੈਕਸ਼ਨ ਤਿੰਨ ਜ਼ੀਰੋ ਦੋ ਤੇ ਚੌਂਤੀ ਆਈ ਪੀ ਸੀ। ਉਸ ਦੇ ਤਹਿਤ ਵੱਖੋ ਵੱਖ ਟੀਮਾਂ ਬਣਾ ਕੇ ਬੜੀ ਮੁਸਤੈਦੀ ਨਾਲ ਕੰਮ ਕਰਿਆ ਗਿਆ ਤੇ ਅਠਤਾਲੀ ਘੰਟੇ ਦੇ ਅੰਦਰ ਅੰਦਰ ਇਹ ਗੁੱਥੀ ਸੁਲਝਾ ਲਈ ਗਈ। ਦੋਵੇਂ ਅਕਿਊਜ਼ਡ ਆਈਡੈਂਟੀਫਾਈ ਹੋ ਕੇ ਅਰੈਸਟ ਕਰ ਲਏ ਗਏ ਤੇ ਉਹਨਾਂ ਤੋਂ ਵੈਪਨ ਆਫ ਆਫੈਂਸ ਅਤੇ ਜਿਹੜੇ ਟੂ ਵੀਲਰ ਸੀਗੇ, ਤਿੰਨ ਟੂ ਵੀਲਰ, ਉਹ ਵੀ ਰਿਕਵਰ ਕਰ ਲਏ ਗਏ। ਇਸ ਦੇ ਨਾਲ ਹੀ ਇਹ ਵੱਡੀ ਸਫਲਤਾ ਨਾਲ ਇਹ ਬੜਾ ਇੰਪੋਰਟੈਂਟ ਕੇਸ ਕਰੈਕ ਕਰ ਲਿਆ ਗਿਆ ਤੇ ਹੁਣ ਅਸੀਂ ਰਿਮਾਂਡ ਲੈ ਕੇ ਅਕਿਊਜ਼ ਦੀ ਅੱਗੇ ਤਫਤੀਸ਼ ਵਿੱਚ ਦੇਖਾਂਗੇ ਕਿ ਕਿਸ ਦਾ ਕੀ ਰੋਲ ਸੀ। ਅ, ਜਿਹੜੇ ਦੋ ਅਕਿਊਜ਼ਡ ਹੈਗੇ, ਅ, ਇੱਕ ਹੈ ਗੁਰਵਿੰਦਰਪਾਲ ਉਰਫ ਗਿੰਦਾ ਅਤੇ ਗੁਰਵਿੰਦਰ ਉਰਫ ਗਿੰਦਾ ਅਤੇ ਦੂਸਰਾ ਹੈ ਹਰਵਿੰਦਰਪਾਲ ਉਰਫ ਗਿਫਟੀ। ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਨੇ ਤੇ ਅ, ਇਹਨਾਂ ਨੂੰ ਇਹ ਦੋਵੇਂ ਰਹਿਣ ਵਾਲੇ ਹੈਗੇ ਪਿੰਡ ਸ਼ੇਰਪੁਰ ਸੋਢੀਆਂ ਦੇ।
ਕੀ ਮਨਸਾ ਕੀ ਸੀ ਸਰ, ਚੋਰੀ ਦੀ ਮਾਮਲਾ?
ਇਹ ਚੋਰੀ ਕਰਨ ਗਏ ਸੀ ਉੱਥੇ ਤੇ ਉਸ ਦੇ ਵਿੱਚ ਹੀ ਜਦੋਂ ਉਹਨਾਂ ਨੇ ਵਿਰੋਧ ਕੀਤਾ ਜਿਹੜੇ ਉੱਥੇ ਜੋ ਡਿਸੀਜ਼ਡ ਸੀਗੇ, ਤਾਂ ਤਦ ਇਹਨਾਂ ਦੇ ਵਿੱਚ ਇਹ ਲੜਾਈ ਹੋ ਗਈ ਉੱਥੇ।
ਸਰ ਪਹਿਲਾਂ ਵੀ ਇਹਨਾਂ ਉੱਪਰ ਕੋਈ ਮੁਕੱਦਮੇ ਹੈਗੇ ਜੀ?
ਜੀ, ਜੋ ਗੁਰਵਿੰਦਰ ਉਰਫ ਗਿੰਦਾ ਹੈ ਉਸ ਤੇ ਤਿੰਨ ਮੁਕੱਦਮੇ ਹੈ ਤੇ ਜਿਹੜਾ ਹਰਵਿੰਦਰਪਾਲ ਉਰਫ ਪ੍ਰਿੰਸ ਹੈ ਉਸ ਤੇ ਇੱਕ ਮੁਕੱਦਮਾ ਪਹਿਲਾਂ ਹੈ।
ਠੀਕ।